ਅਕਸਰ ਬਿਜਲੀ ਵਿਭਾਗ ਦੇ ਵਿੱਚ ਜਿਹੜੇ ਠੇਕਾ ਮੁਲਾਜ਼ਮ ਨੇ, ਜਦੋਂ ਉਹ ਕੰਮ ਕਰਦੇ ਨੇ, ਆਪਣੀ ਜਾਨ ਨੂੰ ਦਾਅ ਤੇ ਲਾ ਕੇ ਉਹ ਨੌਜਵਾਨ ਕੰਮ ਕਰਦੇ ਨੇ, ਤਾਂ ਕਈ ਵਾਰ ਬਹੁਤ ਵੱਡੇ ਹਾਦਸੇ ਜਾਂ ਬਹੁਤ ਘਾਤਕ ਹਾਦਸੇ ਉਹਨਾਂ ਦੇ ਨਾਲ ਇਹ ਵਾਪਰ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਆਪਣੇ ਸਰੀਰ ਦਾ ਕੋਈ ਨਾ ਕੋਈ ਅੰਗ ਗਵਾਉਣਾ ਪੈਂਦਾ ਹੈ। ਤਾਂ ਹੁਣ ਵੀ ਤਸਵੀਰਾਂ ਦੇ ਵਿੱਚ ਇੱਕ ਨੌਜਵਾਨ ਨੂੰ ਤੁਸੀਂ ਵੇਖ ਰਹੇ ਹੋ। ਇਹ ਉਹ ਨੌਜਵਾਨ ਹੈ, ਇਹ ਜਦੋਂ ਇਹ ਬਿਜਲੀ ਵਿਭਾਗ ਦੇ ਵਿੱਚ ਠੇਕੇ ਤੇ ਕੰਮ ਕਰਦਾ ਤੇ ਜਦੋਂ ਆਪਣੀ ਡਿਊਟੀ ਤੇ ਤੈਨਾਤ ਹੁੰਦਾ ਹੈ ਤੇ ਅਚਾਨਕ ਇਸ ਨੂੰ ਇੱਕ ਜ਼ੋਰਦਾਰ ਕਰੰਟ ਲੱਗਦਾ ਇਸ ਵੀਰ ਨੂੰ ਤੇ ਇਹ ਹੇਠਾਂ ਡਿੱਗ ਪੈਂਦਾ ਹੈ ਟਰਾਂਸਫਾਰਮਰ ਤੋਂ, ਤਾਂ ਜਿਸ ਤੋਂ ਬਾਅਦ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਤੇ ਅੱਜ ਸਿੱਟਾ ਇਹ ਹੈ ਕਿ ਡਾਕਟਰਾਂ ਵੱਲੋਂ ਇਸ ਨੌਜਵਾਨ ਦਾ ਹੱਥ ਹੈ ਜਾਂ ਕਹਿ ਲਓ ਅੱਧੀ ਬਾਂਹ ਹੈ ਜਿਹੜੀ ਉਹ ਕੱਟ ਦਿੱਤੀ ਗਈ ਹੈ। ਇਹ ਉਹ ਨੌਜਵਾਨ ਹੈ ਜਿਸ ਦੀ ਅਦਾਰਾ HOSHIARPUR NEWS ਵੱਲੋਂ ਕਵਰੇਜ ਕੀਤੀ ਗਈ ਸੀ। ਲਵਾਸਾ ਹਸਪਤਾਲ ਦੇ ਵਿੱਚ ਜਦੋਂ ਇਹ ਨੌਜਵਾਨ ਦਾਖਲ ਸੀ, ਬੜੇ ਭਰੇ ਮਨ ਦੇ ਨਾਲ ਅੱਜ ਪਹੁੰਚਿਆ, ਸਰਕਾਰ ਨੂੰ ਲਾਹਨਤਾਂ ਵੀ ਪਾ ਰਿਹਾ, ਕਿਉਂਕਿ ਨੌਜਵਾਨ ਦਾ ਕਹਿਣਾ ਕਿ ਸਰਕਾਰ ਵੱਲੋਂ ਅਜੇ ਤੱਕ ਜਾਂ ਵਿਭਾਗ ਵੱਲੋਂ ਅਜੇ ਤੱਕ 1 ਰੁਪਏ ਦੀ ਕੋਈ ਮਦਦ ਹੈ ਜਿਹੜੀ ਸਰਕਾਰੀ ਤੌਰ ਤੇ ਇਸ ਦੀ ਨਹੀਂ ਕੀਤੀ ਗਈ ਹੈ। ਭਾਈ ਸਾਹਿਬ, ਕਿਆ ਨਾਮ ਹੈ ਤੁਹਾਡਾ?
ਭਾਜੀ ਦਵਿੰਦਰ ਸਿੰਘ ਨਾਮ ਮੇਰਾ।
ਤੇ ਜੀ ਦਵਿੰਦਰ ਸਿੰਘ ਜੀ, ਪਹਿਲਾਂ ਇੱਕ ਵਾਰ ਜ਼ਰੂਰ ਦੱਸ ਦਿਓ ਇਹ ਹਾਦਸਾ ਕਦੋਂ ਵਾਪਰਿਆ ਸੀ ਤੇ ਕਿਵੇਂ ਵਾਪਰਿਆ ਸੀਗਾ ਜੀ?
ਭਾਜੀ ਇਹ ਹਾਦਸਾ 20 ਜੂਨ 2025 ਨੂੰ ਵਾਪਰਿਆ ਸੀਗਾ। ਲਾਈਨ 'ਤੇ ਕੰਮ ਕਰ ਰਿਹਾ ਸੀ, ਇੱਕ ਤਾਰ 'ਤੇ ਅਚਾਨਕ ਕਰੰਟ ਆ ਗਿਆ, ਜਿਸ ਨਾਲ ਮੈਂ ਜ਼ੋਰਦਾਰ ਥੱਲੇ ਡਿੱਗਿਆ ਅਤੇ ਮੇਰੇ ਸੱਟ ਲੱਗੀ, ਹੱਥ 'ਤੇ ਲੱਗੀ ਅਤੇ ਢਿੱਡ 'ਤੇ ਲੱਗੀ ਤਾਂ ਸਿਰ 'ਤੇ, ਸਿਰ ਫਟ ਗਿਆ ਹੈਗਾ। ਅਤੇ ਉਸ ਟਾਈਮ ਮੈਨੂੰ IVI hospital ਲਿਜਾਇਆ ਗਿਆ ਅਤੇ ਉੱਥੇ ਕੁਛ ਦਿਨਾਂ ਬਾਅਦ ਡਾਕਟਰਾਂ ਨੇ ਦੱਸਿਆ ਕਿ ਹੱਥ ਕੱਟਣਾ ਪੈਣਾ। ਅਤੇ ਉਸ ਤੋਂ ਉਪਰੰਤ ਮੇਰਾ ਕੋਈ ਪੈਸਾ ਨਹੀਂ ਲਗਾਇਆ ਇਹਨਾਂ ਨੇ, ਸਰਕਾਰ ਨੇ ਕੋਈ ਪੈਸਾ ਨਹੀਂ ਲਗਾਇਆ, ਨਾ ਕੋਈ ਮਹਿਕਮੇ ਨੇ ਲਗਾਇਆ, ਸਾਰਾ ਖਰਚਾ ਕੋਲੋਂ ਕੀਤਾ ਮੈਂ। ਅਤੇ ਘਰ ਦੇ ਮੇਰੇ ਬਹੁਤ ਗਰੀਬ ਆ, ਘਰ ਦਾ ਖਰਚਾ ਸਾਰਾ ਮੇਰੇ ਪ੍ਰਤੀ ਚੱਲਦਾ, ਮੇਰੇ ਕੋਲੋਂ ਹੀ ਚੱਲਦਾ ਆ।
ਬਿਲਕੁਲ, ਤੁਹਾਡੇ ਮਾਤਾ ਜੀ ਨਾਲ ਵੀ ਜਦੋਂ ਗੱਲਬਾਤ ਹੁੰਦੀ ਸੀ, ਘਰ ਦੇ ਵਿੱਚ ਕਮਾਉਣ ਵਾਲੇ ਇਕੱਲੇ ਤੁਸੀਂ ਹੋ ਜੀ?
ਜੀ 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 ਸਰ, ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ, ਮੈਂ ਹੀ ਹੈਗਾ।
ਦਵਿੰਦਰ ਜੀ, ਆਪਾਂ ਬੇਸ਼ੱਕ ਤੁਸੀਂ ਠੇਕੇ ਤੇ ਮੁਲਾਜ਼ਮ ਹੋ, ਪੱਕੇ ਨਹੀਂ ਹੋ ਵਿਭਾਗ ਦੇ ਵਿੱਚ, ਪਰ ਦੂਜੇ ਪਾਸੇ ਅਸੀਂ ਭਗਵੰਤ ਮਾਨ ਹੁਣਾਂ ਦੀ ਗੱਲ ਕਰ ਲਈਏ, ਗੱਲਾਂ ਗੱਲਾਂ ਦੇ ਵਿੱਚ ਉਹਨਾਂ ਨੂੰ ਕੋਈ ਨਹੀਂ ਜਿੱਤ ਸਕਦਾ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ। ਕੀ ਗੱਲ ਮਹਿਕਮੇ ਨੂੰ ਇਹ ਚੀਜ਼ ਦਿਖਾਈ ਨਹੀਂ ਦਿੰਦੀ, ਸਰਕਾਰ ਨੂੰ ਇਹ ਚੀਜ਼ ਦਿਖਾਈ ਨਹੀਂ ਦਿੰਦੀ? ਇੰਨੀ ਇਹ ਮੀਡੀਆ ਦੇ ਵਿੱਚ ਖਬਰ ਨਸ਼ਰ ਹੋਈ ਸੀ, ਇੰਨੀ ਖਬਰ ਇਹ ਵਾਇਰਲ ਹੋਈ ਸੀ, ਚਲੋ ਮੁੱਖ ਮੰਤਰੀ ਤੱਕ ਨਾ ਪਹੁੰਚੀ ਹੋਵੇ, ਪਰ ਜਿਹੜੇ ਮੁੱਖ ਮੰਤਰੀ ਦੇ ਥੱਲੜੇ ਪਿਆਦੇ ਨੇ, ਇੱਥੋਂ ਦੇ MLA, MP, ਮੰਤਰੀ ਨੇ ਜਾਂ ਹੋਰ ਤੁਹਾਡੇ ਜਿਹੜੇ ਬਿਜਲੀ ਵਿਭਾਗ ਦੇ ਅਧਿਕਾਰੀ ਨੇ, ਉਹ ਥੋੜੀ ਕੋਈ ਅੰਨੇ ਗੁੰਗੇ ਬੋਲੇ ਨੇ ਜੀ ਫਿਰ?
ਮੈਂ ਕਿਹਾ ਭਾਜੀ ਕਿਸੇ ਨੇ ਹੈਲਪ ਨਹੀਂ ਕੀਤੀ, ਮੈਂ ਸਾਰਿਆਂ ਨਾਲ ਗਿਲਾ ਕੀਤੀ, SDO, XEN, SC ਤੱਕ ਵੀ ਗਿਆ, ਉਹਨਾਂ ਵੱਲੋਂ ਕੋਈ ਸੁਣਵਾਈ ਨਹੀਂ ਹਜੇ ਤੱਕ ਕੋਈ ਪੈਸਾ ਨਹੀਂ ਮਿਲਿਆ। ਜਿੰਨੇ ਪੈਸੇ ਲੱਗ ਰਹੇ ਕੋਲੋਂ ਲੱਗ ਰਹੇ ਆ, ਹਜੇ ਤੱਕ ਦਵਾਈਆਂ ਦੇ ਪੈਸੇ ਕੋਲੋਂ ਲੱਗ ਰਹੇ ਆ। ਮੈਂ ਇਹੀ ਦੱਸਣਾ ਚਾਹੁੰਦਾ।
ਮਤਲਬ ਕਿ ਇਲਾਜ ਅਜੇ ਤੱਕ ਚੱਲ ਰਹੀਆਂ, ਦਵਾਈਆਂ ਚੱਲ ਰਹੀਆਂ ਨੇ ਅਜੇ ਤੱਕ?
ਚੱਲ ਰਿਹਾ ਭਾਜੀ, ਹਜੇ 2 ਸਾਲ ਚੱਲ ਰਹੇ ਨੇ, ਚੱਲਦੀ ਰਹਿਣੀ ਦਵਾਈ। ਅਤੇ ਬਾਕੀ ਮੈਂ ਸਾਰੀ ਉਮਰ ਲਈ ਹੱਥ ਗਵਾ ਚੁੱਕਿਆ ਹਾਂ, ਜੋ ਕਿ ਇਹਦਾ ਭਰਪਾਈ ਆਪਾਂ ਕਰ ਨਹੀਂ ਸਕਦੇ। ਅਤੇ ਸਰਕਾਰ ਦੇ ਮੈਂ ਇਹੀ ਕਹਿਣਾ ਚਾਹੂੰਗਾ, ਜਿੰਨੀ ਹੋ ਸਕਦੀ ਤੁਸੀਂ ਹੈਲਪ ਕਰੋ ਤੇ ਮਹਿਕਮੇ ਨੂੰ ਵੀ ਇਹੀ ਕਹਿਣਾ ਚਾਹੂੰਗਾ, ਜਿੰਨਾ ਹੋ ਸਕਦਾ ਹੈਲਪ ਕੀਤੀ ਜਾਵੇ ਜੀ।
ਦਵਿੰਦਰ ਜੀ, ਆਖਰੀ ਦੇ ਵਿੱਚ ਮੈਂ ਪੁੱਛਣਾ ਚਾਹਾਂਗਾ, ਤੁਹਾਡੇ ਨਾਲ ਹਾਦਸਾ ਵਾਪਰਿਆ, ਚਲੋ ਤੁਹਾਨੂੰ ਪ੍ਰਮਾਤਮਾ ਨੇ ਹੱਥ ਦੇ ਕੇ ਰੱਖ ਲਿਆ ਤੁਹਾਨੂੰ, ਹੈ ਨਾ? ਬਹੁਤ ਸਾਰੀਆਂ ਖਬਰਾਂ ਅਸੀਂ ਇਸ ਤਰ੍ਹਾਂ ਦਾ ਵੀ ਤੁਹਾਡੇ ਮਹਿਕਮੇ ਦੇ ਵਿੱਚ ਕੀਤੀਆਂ ਨੇ, ਨੌਜਵਾਨਾਂ ਦੀ ਜਿਹੜੀ ਉਹ ਮੌਤ ਵੀ ਹੋ ਚੁੱਕੀ ਹੈ ਹੁਣ ਤੱਕ ਕਈ ਨੌਜਵਾਨਾਂ ਦੀ, ਸਰਕਾਰ ਕੋਈ ਮਦਦ ਨਹੀਂ ਕਰਦੀ। ਗੱਲਾਂ ਦੇ ਵਿੱਚ ਮੈਂ ਜਿੱਦਾਂ ਪਹਿਲਾਂ ਵੀ ਕਿਹਾ, ਮੁੱਖ ਮੰਤਰੀ ਨੂੰ ਕੋਈ ਨਹੀਂ ਜਿੱਤ ਸਕਦਾ, ਜੇ ਭਗਵੰਤ ਮਾਨ ਨੂੰ ਕੁਝ ਕਹਿਣਾ ਹੋਵੇ ਕੋਈ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਫਿਰ?
ਭਾਜੀ, ਗੱਲਾਂ ਵਿੱਚ ਤਾਂ ਇਹਨਾਂ ਨੂੰ ਕੋਈ ਨਹੀਂ ਜਿੱਤ ਸਕਦਾ। ਇਹ ਸਰਕਾਰ ਆਉਣ ਤੋਂ ਪਹਿਲਾਂ ਵੀ ਕਹਿੰਦੇ ਸੀ ਕਿ ਆਉਂਦੇ ਸਾਰ ਹੀ ਮੈਂ ਸਾਰਿਆਂ ਨੂੰ ਪੱਕਾ ਕਰੂੰਗਾ, ਪਰ ਅੱਜ ਤੱਕ ਇੰਨੀਆਂ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਕੋਈ ਸਾਡਾ ਹੱਲ ਨਹੀਂ ਨਿਕਲਿਆ। ਕੱਚੇ ਕੰਮ ਇੱਦਾਂ ਹੀ ਸੜਕਾਂ 'ਤੇ ਰੁਲ ਰਹੇ ਆ ਤੇ ਇਸ ਤਰ੍ਹਾਂ ਇੱਦਾਂ ਹੀ ਲੱਗ ਰਿਹਾ ਕਿ ਅੱਗੇ ਵੀ ਇੱਦਾਂ ਹੀ ਚੱਲਦਾ ਰਹੂਗਾ, ਪਰ ਆਉਣ ਵਾਲੇ ਟਾਈਮ 'ਚ ਨਹੀਂ ਲੱਗ ਰਿਹਾ ਕਿ ਇਹਨਾਂ ਦੀ ਸਰਕਾਰ ਆਊਗੀ, ਨਾ ਹੀ ਆਪਾਂ ਇਹਨਾਂ ਦਾ ਸਾਥ ਦੇਵਾਂਗੇ। ਤੇ
ਬਾਕੀ ਇਸ ਸਰਕਾਰ ਨੂੰ ਅਸੀਂ ਇਹੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਦੇਖੋ, ਇਹ ਵੋਟਾਂ ਲਈ ਤੁਸੀਂ ਜੋ ਵੀ ਸੱਚ ਝੂਠ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਆ, ਵੀ ਇਹ ਬਿਲਕੁਲ ਸਰਾਸਰ ਲੋਕਾਂ ਦੀ ਅੱਖਾਂ ਦੇ ਵਿੱਚ ਜੀਂਦੀ ਜਾਗਦੀ ਮਿਸਾਲ ਆ ਵੀ ਘੱਟਾ ਹੈਗਾ ਇਹ। ਲੋਕੀ ਇਸ ਨੂੰ, ਅਸੀਂ ਤਾਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਪਿੰਡ ਪਿੰਡ ਦੇ ਵਿੱਚ ਵੀ ਜੇ ਅਸੀਂ ਇਹ ਸਰਕਾਰਾਂ ਇਹੀ ਸਾਡਾ ਹਾਲ ਰਿਹਾ ਵੋਟਾਂ ਦੇ ਟਾਈਮ ਦੇ ਉੱਤੇ, ਵੀ ਸਾਨੂੰ ਇਹੀ ਚੀਜ਼ਾਂ ਸਹਿਣੀਆਂ ਜੇ ਪੈਣਗੀਆਂ, ਤਾਂ ਅਸੀਂ ਇਸ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਦੋਂ ਵੀ ਸਾਡੇ ਕੋਲ ਸਮਾਂ ਹੁੰਦਾ ਆਪਣੇ ਆਪ ਨੂੰ ਸਾਬਤ ਕਰਨ ਦਾ, ਤਾਂ ਉਦੋਂ ਅਸੀਂ ਇਹ ਸਮੇਂ ਨੂੰ ਸਾਂਭੀਏ, ਤਾਂ ਵੋਟਾਂ ਸਹੀ ਉਹਦੀ ਆਪਣੀ ਵਰਤੋਂ ਕਰੀਏ। ਤਾਂ ਇਹੋ ਜਿਹੀਆਂ ਸਰਕਾਰਾਂ ਲਿਆਉਣ ਤੋਂ ਪਹਿਲਾਂ ਅਸੀਂ 100 ਵਾਰ ਸੋਚੀਏ ਵੀ ਇਹ ਸਾਡੇ ਲਈ ਨੁਕਸਾਨਦਾਇਕ ਆ। ਦੇਖੋ, ਇਹ ਜੀਂਦੀ ਜਾਗਦੀ ਸਾਡਾ ਭਰਾ ਮਿਸਾਲ ਆ, ਇਹ ਸਾਡਾ ਸਾਥੀ ਆ। ਇਹ ਇੱਕ ਇੱਦਾਂ ਦਾ ਖਤਰਨਾਕ ਕੰਮ ਕਰਦੇ ਹੋਏ ਸਾਨੂੰ ਡਰ ਲੱਗਦਾ, ਮਜਬੂਰੀ ਆ ਸਾਡੀ, ਸਾਡੇ ਪਰਿਵਾਰ ਦੇ ਕਰਕੇ ਵੀ ਸਾਨੂੰ ਇਹ ਚੀਜ਼ਾਂ ਦੇਖਣੀਆਂ ਪੈਣਗੀਆਂ। ਦੇਖੋ, ਇਹ ਭਗਵੰਤ ਮਾਨ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੈਗੇ ਆ। ਇਹ ਜਿਹੜੀ ਸਰਕਾਰ ਆ, ਬੜੇ ਵੱਡੇ ਵੱਡੇ ਦਾਅਵੇ ਕਰਦੇ ਆ। ਇਹਨਾਂ ਨੂੰ ਬਿਲਕੁਲ ਵੀ ਜਰਾ ਵੀ ਦੇਖੋ ਤਰਸ ਨਹੀਂ ਹੈ ਵੀ ਅਸੀਂ ਇਹ ਵੀ ਕੋਈ ਸਾਡਾ ਜਿੰਦਾ ਜਾਗਦਾ ਬੱਚਾ, ਸਾਡੇ ਬੱਚਿਆਂ ਵਰਗਾ ਆ, ਕੋਈ ਸਾਡਾ ਮੁਲਾਜ਼ਮ ਆ ਜਿਹੜਾ ਸਾਨੂੰ ਕਿਤੇ ਨਾ ਕਿਤੇ ਚੂਲੀ ਭਰ ਸਰਕਾਰ ਚਲਾਉਣ 'ਚ ਮਦਦ ਕਰਦਾ ਹੈਗਾ, ਤਾਂ ਅਸੀਂ ਇਹਨਾਂ ਦੀ ਕੋਈ ਸੁਣਵਾਈ ਨਹੀਂ ਕਰਦੇ। ਉਹਨਾਂ ਨੂੰ ਇਸ ਸਰਕਾਰ ਨੂੰ ਬਲਕਿ ਬਿਲਕੁਲ ਵੀ ਸ਼ਰਮ ਨਹੀਂ ਆ ਰਹੀ ਵੀ ਅਸੀਂ ਵੋਟਾਂ ਵੇਲੇ ਇਹਨਾਂ ਲੋਕਾਂ ਕੋਲ ਜਾਂਦੇ ਹਾਂ। ਤਾਂ ਇਹ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਬਿਲਕੁਲ ਇਸ ਚੀਜ਼ ਨੂੰ ਧਿਆਨ 'ਚ ਰੱਖਿਆ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਨੌਜਵਾਨ ਜਿਸ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਦਵਿੰਦਰ ਸਿੰਘ ਤੇ ਉਸ ਦਾ ਸਾਥੀ, ਕਾਫੀ ਭਰੇ ਮਨ ਦੇ ਨਾਲ ਅੱਜ ਇੱਥੇ ਨੌਜਵਾਨ ਦਵਿੰਦਰ ਸਿੰਘ ਪਹੁੰਚਿਆ, ਕਿਉਂਕਿ ਇੱਕ ਘਾਤਕ ਹਾਦਸਾ ਵਾਪਰਦਾ, ਖਤਰਨਾਕ ਹਾਦਸਾ ਵਾਪਰਦਾ ਇਸ ਦੇ ਨਾਲ ਡਿਊਟੀ ਦੌਰਾਨ, ਜਿਸ ਤੋਂ ਬਾਅਦ ਅੱਧੀ ਬਾਂਹ ਕਹਿ ਲਓ ਜੇ ਇੱਕ ਹੱਥ ਕੱਟਿਆ ਜਾਂਦਾ। ਪਰੰਤੂ ਬੜੀ ਬੇਸ਼ਰਮੀ ਦੀ ਗੱਲ ਹੈ ਆਮ ਆਦਮੀ ਪਾਰਟੀ ਦੇ ਲਈ, ਬਿਜਲੀ ਵਿਭਾਗ ਦੇ ਤਮਾਮ ਅਧਿਕਾਰੀਆਂ ਦੇ ਲਈ, ਜਿਨ੍ਹਾਂ ਦੀਆਂ ਤਨਖਾਹਾਂ ਲੱਖਾਂ ਦੇ ਵਿੱਚ ਨੇ, ਪਰੰਤੂ ਲੱਖਾਂ ਦੇ ਵਿੱਚ ਤਨਖਾਹਾਂ ਹੋਣ ਦੇ ਬਾਵਜੂਦ ਅੱਜ ਤੱਕ ਕਿਸੇ ਵੀ ਅਧਿਕਾਰੀ ਵੱਲੋਂ ਜਾਂ ਸਰਕਾਰੀ ਨੁਮਾਇੰਦੇ ਵੱਲੋਂ ਇਸ ਨੌਜਵਾਨ ਦੀ ਸਾਰ ਹੈ ਜਿਹੜੀ ਉਹ ਨਹੀਂ ਲਈ ਗਈ ਹੈ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.